ਖੱਤਰੀ ਸਭਾ ਦਾ ਇੱਕ ਵਫਦ ਏਡੀਸੀ ਫਾਜ਼ਿਲਕਾ ਨੂੰ ਮਿਲਿਆ, ਜਿਨ੍ਹਾਂ ਵੱਲੋਂ ਸ਼ਹੀਦ ਆਜਮ ਸੁਖਦੇਵ ਸਿੰਘ ਥਾਪਰ ਜੀ ਦੇ ਜਨਮ ਸਥਲ ਨਗੌਰ ਨੂੰ ਚੌੜਾ ਬਾਜ਼ਾਰ ਲੁਧਿਆਣਾ ਤੋਂ ਸਿੱਧਾ ਰਸਤਾ ਦੇਣ ਲਈ ਮੰਗ ਪੱਤਰ ਦਿੱਤਾ ਗਿਆ ਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕਿਸ ਗੱਲ ਨੂੰ ਲੈ ਕੇ ਏਡੀਸੀ ਦਫ਼ਤਰ ਪੁੱਜੇ ਹੋ ਜੀ?
ਅਸੀਂ ਅੱਜ ਡੀਸੀ ਮੈਡਮ ਐਡਮਿਨਿਸਟ੍ਰੇਟਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਸੁਖਦੇਵ ਥਾਪਰ ਜੀ ਦੇ, ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਕੋਰੀਡੋਰ ਦੇ ਉੱਤੇ ਤੇ ਰ- ਉੱਥੇ ਲੁਧਿਆਣੇ ਰਸਤਾ ਨਾ ਮਿਲਣ ਕਰਕੇ ਕਈ ਸਾਲਾਂ ਤੋਂ ਜੱਦੋਜਹਿਦ ਚੱਲ ਰਹੀ ਸੀ ਕਿ ਸਾਨੂੰ ਇਹ ਰਸਤਾ ਦਿੱਤਾ ਜਾਵੇ ਤੇ ਕੋਰੀਡੋਰ ਬਣਵਾਇਆ ਜਾਵੇ। ਇਹ ਖੱਤਰੀ ਸਮਾਜ ਤੋਂ ਸੰਬੰਧਿਤ ਸਾਡਾ ਵੀ ਹਰ ਸਮਾਜ ਨੂੰ ਮਾਨ ਇੱਜ਼ਤ ਮਿਲਦਾ ਹੈ, ਪਰ ਖੱਤਰੀ ਸਮਾਜ ਨੂੰ ਵਾਂਝਾ ਰੱਖਿਆ ਜਾਂਦਾ ਹੈ। ਇਹਨਾਂ ਨੇ ਖੱਤਰੀ ਸਮਾਜ ਨੇ ਹਮੇਸ਼ਾ ਦੇਸ਼ ਲਈ, ਵਤਨ ਲਈ, ਸਮਾਜ ਲਈ ਵੱਧ ਚੜ੍ਹ ਕੇ ਅੱਗੇ ਆਉਂਦੇ ਰਹੇ ਨੇ ਤੇ ਇਸ ਵਾਸਤੇ ਸਾਡੇ ਵੀ ਸਾਡੀ ਇੱਕ ਇੱਛਾ ਸੀ ਕਿ ਉਹ ਨੂੰ ਕੋਰੀਡੋਰ ਬਣਾ ਕੇ ਇੱਕ ਯਾਦਦਾਸ਼ਤ ਬਣਾਈਏ ਤਾਂ ਕਿ ਬੱਚਿਆਂ ਨੂੰ ਉਹਨਾਂ ਦੀ ਸ਼ਹੀਦੀ ਦਾ ਅਹ, ਮਤਲਬ ਚਾਨਣਾ ਪਾਇਆ ਜਾਵੇ। ਤਾਂ ਸਾਡੇ ਇਹ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਮੈਂ ਬਣਵਾ ਕੇ ਦਿਆਂਗਾ, ਪਰ ਤਿੰਨ ਸਾਲਾਂ ਤੋਂ ਸਾਡੀਆਂ ਪੰਜਾਬ ਲੈਵਲ ਦੇ ਸਾਰੇ ਯੂਨਿਟਸ ਤੇ ਸਾਡੇ ਵਿਜੇ ਧੀਰ ਜੀ ਤੇ ਉਹਨਾਂ ਦੇ ਕਜ਼ਨ ਥਾਪਰ ਜੀ ਦੇ ਤੇ ਸੁਖਦੇਵ ਜੀ ਦੇ ਕਜ਼ਨ ਸਾਰੇ ਹਾਈ ਲੈਵਲ ਤੇ ਬੜੀਆਂ ਅਪਰੋਚ ਕੀਤੀਆਂ, ਪਰ ਨਹੀਂ ਸੁਣੀ ਗਈ। ਤਾਂ ਅੱਜ ਅਸੀਂ ਸਾਰੇ ਭਰਾ, ਸਾਰੇ ਪੰਜਾਬ ਦੇ ਯੂਨਿਟਸ ਅਲੱਗ-ਅਲੱਗ ਤੌਰ ਤੇ ਇੱਥੇ ਇਕੱਠੇ ਹੋ ਕੇ ਤੇ ਐਡਮਿਨਿਸਟ੍ਰੇਟਰ ਨੂੰ ਮੰਗ ਭੇ- ਭੇਜਦੇ ਹਾਂ ਕਿ ਸਾਡੀ ਆਵਾਜ਼ ਸੁਣੀ ਜਾਵੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਰਿੰਦਰ ਮੁੱਲੜੀ, ਮੈਂ ਪੰਜਾਬ ਵਾਈਸ ਪ੍ਰਧਾਨ ਖੱਤਰੀ ਸਭਾ, ਲੋਕਲ ਪ੍ਰਧਾਨ।
ਕਿਸ ਗੱਲ ਨੂੰ ਲੈ ਕੇ ਏਡੀਸੀ ਦਫ਼ਤਰ ਪੁੱਜੇ ਹੋ ਜੀ?
ਮੈਂ ਖੱਤਰੀ ਸਭਾ ਫਾਜ਼ਿਲਕਾ ਤੋਂ ਅਸੀਂ ਅੱਜ ਇਕੱਠੇ ਹੋਏ ਹਾਂ। ਸਾਡੀ ਸਭਾ ਦੇ ਸਾਰੇ ਜਿਹੜੇ ਅਸੀਂ ਅੱਜ ਸਭਾ ਮੈਂਬਰ ਇਕੱਠੇ ਹੋ ਕੇ ਅੱਜ ਇੱਕ ਵਿਗਿਆਪਨ ਦੇਣ ਆਏ ਸੀ ਏਡੀਸੀ ਮੈਡਮ ਜੀ ਨੂੰ। ਅਸੀਂ ਵਿਗਿਆਪਨ ਦੇ ਕੇ ਜਾ ਰਹੇ ਹਾਂ ਸ਼ਹੀਦ ਥਾਪਰ ਜੀ ਦੇ ਜਿਹੜੇ ਸਾਡਾ ਸੁਖਦੇਵ ਜੀ ਦੇ ਇੱਕ ਕੋਰੀਡੋਰ ਹੈ ਜੋ ਲੁਧਿਆਣਾ ਸਾਨੂੰ ਨਹੀਂ ਦਿੱਤਾ ਜਾ ਰਿਹਾ, ਉਹਦੇ ਵਾਸਤੇ ਅਸੀਂ ਵਿਗਿਆਪਨ ਦੇਣ ਆਏ ਹਾਂ। ਜੋ ਸਰਕਾਰਾਂ ਸਾਨੂੰ ਬਹੁਤ ਦੇਰ ਤੋਂ ਵਰਗਲਾ ਰਹੀਆਂ ਨੇ, ਪਰ ਉਹਦੇ ਤੇ ਪੂਰਾ ਇੰਪਲੀਮੈਂਟ ਨਹੀਂ ਹੋ ਰਿਹਾ ਕਿ ਉਹਦੇ ਬਾਰੇ ਨਾ ਰਸਤਾ ਦਿੱਤਾ ਜਾ ਰਿਹਾ। ਅਸੀਂ ਅੱਜ ਉਸ ਵਾਸਤੇ ਆਏ ਸੀ ਕਿ ਸਾਨੂੰ ਸਾਰਿਆਂ ਯੂਨਿਟਸ ਨੂੰ ਅੱਜ ਅਸੀਂ ਹਰ ਸਿਟੀ ਵਿੱਚ ਆਧੇ ਆਧੇ ਵੱਲੋਂ ਅਸੀਂ ਹਰ ਐਡਮਿਨਿਸਟ੍ਰੇਟਰ ਨੂੰ ਅਸੀਂ ਅੱਜ ਮ- ਮੰਗ ਪੱਤਰ ਦੇ ਰਹੇ ਹਾਂ ਕਿ ਸਾਡੀ ਇਸ ਬਾਰੇ ਸੁ- ਵਿਚਾਰ ਕੀਤਾ ਜਾਵੇ ਤੇ ਸਾਨੂੰ ਜਲਦੀ ਤੋਂ ਜਲਦੀ ਉਹ ਕੋਰੀਡੋਰ ਦਾ ਰਾਹ ਦਿੱਤਾ ਜਾਏ ਤੇ ਸਾਨੂੰ ਜੋ ਕਿ ਅਸੀਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਥਾਪਰ ਸਾਹਿਬ ਜਿਹੜੇ ਜੋ ਵੀ ਸਾਡੇ ਸ਼ਹੀਦ ਨੇ, ਉਹਨਾਂ ਨੂੰ ਵੀ ਮਾਨਦਾਨ ਮਿਲੇ ਜੋ ਉਹਨਾਂ ਦੇ ਮਿਲਣਾ ਚਾਹੀਦਾ, ਅੱਜ ਤੱਕ ਜੋ ਮਿਲਿਆ ਨਹੀਂ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ
ਇਹ ਕਿਸ ਮਸਲੇ ਨੂੰ ਲੈ ਕੇ ਡੀਸੀ ਦਫ਼ਤਰ ਪਹੁੰਚੇ?
ਇਹ ਕਿਹਾ ਜਾਂਦਾ ਵੀ ਸ਼ਹੀਦਾਂ ਦੇ ਚਿਤਾਵਾਂ ਤੇ ਮੇਲੇ ਲੱਗਣਗੇ। ਸ਼ਹੀਦਾਂ ਨੇ ਜੋ ਕੁਰਬਾਨੀਆਂ ਦਿੱਤੀਆਂ, ਉਹ ਆਪ ਤੋਂ ਉੱਤੇ ਉੱਠ ਕੇ ਦੇਸ਼ ਨੂੰ ਯਾਦ ਕਰ ਦਿੱਤੀਆਂ। ਅੱਜ ਦੇਸ਼ ਆਜ਼ਾਦ ਹੋਏ ਨੂੰ ਪਚੱਤਰ ਸਤੱਤਰ ਸਾਲ ਦਾ ਸਮਾਂ ਹੋ ਗਿਆ ਹੈ, ਪਰ ਸਰਕਾਰਾਂ ਨੇ ਸੁੱਤੀਆਂ ਪਈਆਂ। ਸ਼ਹੀਦ ਥਾਪਰ ਜੀ ਦਾ ਕੋਟ ਬਣਨਾ, ਉੱਥੇ ਹਾਲ ਉਹਦੇ ਰਸਤਾ ਦਿੱਤਾ ਜਾਣਾ। ਸਮੇਂ-ਸਮੇਂ ਦੇ ਸਰਕਾਰਾਂ ਨੇ ਵਾਅਦਾ ਕਰਕੇ ਖੱਤਰੀ ਪਰਿਵਾਰਾਂ ਕੋਲੋਂ ਵੋਟਾਂ ਵੀ ਲਈਆਂ ਤੇ ਖੱਤਰੀ ਪਰਿਵਾਰਾਂ ਨੇ ਵੋਟਾਂ ਪਾਈਆਂ, ਜਦ ਕਿ ਸ਼ਹੀਦ ਪੂਰੀ ਕੌਮ ਦਾ ਸਰਮਾਇਆ ਹੁੰਦੇ ਹਨ। ਅੱਜ ਕਈ ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਹਾਲ ਨੂੰ ਰਸਤਾ ਨਹੀਂ ਦਿੱਤਾ ਜਾ ਰਿਹਾ। ਤਿੰਨ ਸਾਲ ਭਗਵੰਤ ਮਾਨ ਸਰਕਾਰ ਨੂੰ ਵੀ ਲੰਘ ਚੁੱਕੇ ਹਨ। ਭਗਵੰਤ ਮਾਨ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਕਿ ਮੇਰਾ ਸਾਥ ਦਿਓ ਤੇ ਮੈਂ ਤੁਹਾਡਾ ਹੱਲ ਕਰਾਂਗਾ, ਪਰ ਤਿੰਨ ਸਾਲ ਲੰਘਣ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋ ਰਿਹਾ। ਅੱਜ ਇੰਨੇ ਸਾਲਾਂ ਬਾਅਦ ਵੀ ਪੂਰੇ ਦੇ ਪੂਰੇ ਪੰਜਾਬ ਵਿੱਚ ਸਮੂਹ ਖੱਤਰੀ ਸਭਾਵਾਂ ਆਪਦੇ ਆਪਦੇ ਡਿਸਟ੍ਰਿਕਟ ਹੈੱਡਕੁਆਟਰ ਜਾ ਕੇ ਮੰਗ ਪੱਤਰ ਦੇ ਰਹੀਆਂ ਹਨ ਤੇ ਰਸਤਾ ਮੰਗ ਰਹੀਆਂ ਹਨ। ਕਿ ਇਹ ਸ਼ਹੀਦਾਂ ਦਾ ਸੁਪਨਾ ਸੀ ਕਿ ਇਹ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨਗੇ, ਜੋ ਅੱਜ ਦਫ਼ਤਰਾਂ ਵਿੱਚ ਏਸੀਆਂ 'ਚ ਬੈਠੇ ਆਪਦੇ ਘਰਾਂ ਤੇ ਮਹਿਲਾਂ ਦੇ ਸਜਾ ਰਹੇ ਹਨ? ਕਿ ਸ਼ਹੀਦਾਂ ਦਾ ਇਹਨਾਂ ਦਾ ਕੋਈ ਫਰਕ ਨਹੀਂ ਬਣਦਾ? ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ। ਇਸ ਲਈ ਖੱਤਰੀ ਸਭਾ ਵੱਲੋਂ ਮੰਗ ਪੱਤਰ ਦਿੱਤਾ ਗਿਆ ਫਾਜ਼ਿਲਕਾ ਦੇ ਵਿੱਚ, ਪ੍ਰਧਾਨ ਮੂਰੜੀ ਜੀ ਦੀ ਪ੍ਰਧਾਨਗੀ ਹੇਠ ਨਾਲ ਸਮੂਹ ਮੈਂਬਰ ਆਏ ਹਨ ਤੇ ਇਹਨਾਂ ਨੇ ਇਹ ਮੰਗ ਕੀਤੀ ਹੈ ਕਿ ਜੇਕਰ ਇਹ ਨਹੀਂ ਦਿੱਤਾ ਜਾਂਦਾ ਤਾਂ ਇਹ ਵੱਡਾ ਸੰਘਰਸ਼ ਹੋਏਗਾ ਤਾਂ ਨ- ਜਿਹੜਾ ਨਾ ਹੋਏਗਾ ਫੈਸਲਾ, ਉਹ ਬੜਾ ਹੈਰਾਨੀਜਨਕ ਹੋਏਗਾ ਤੇ ਖਮਿਆਜਾ ਭੁਗਤਣਾ ਪਏਗਾ ਸਰਕਾਰ ਨੂੰ।
ਕੀ ਨਾਮ ਹੈ ਜੀ ਆਪਣਾ?
ਸੰਦੀਪ ਅਬਰੋਲ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय।